ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜਿੰਦਾਬਾਦ। ਡੀਡੀਓ ਕਰਨ ਸਿੰਘ ਜੀ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ। ਚੋਣ ਨਿਸ਼ਾਨ ਤੱਕੜੀ।
ਅਕਾਲੀ ਦਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ
ਜਿੰਦਾਬਾਦ। ਜਿੰਦਾਬਾਦ।
ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਹੀ ਮਾਫੀ ਮੰਗਦੇ ਆ, ਕਿਉਂਕਿ ਪਿੱਛੇ ਪ੍ਰੋਗਰਾਮ ਚੋਣਾਂ ਦਾ ਕੰਮ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਆਪਣੇ ਕੰਮਕਾਰ ਘਰਾਂ ਦੇ ਛੱਡ ਕੇ ਉਰੇ ਬੈਠੇ ਹੋ ਤੇ ਮਾਫੀ ਮੰਗਦੇ ਆ।
ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਹੈ। ਅੱਜ ਉਹ ਕਹਿੰਦੇ ਅਸੀਂ ਇਹਨੂੰ ਸੈਂਟਰ
ਤਾਂ ਕਿ ਤੁਹਾਡਾ ਇਹ ਕੀਮਤੀ ਵੋਟ ਹੈ ਜਿਹੜਾ, ਇੱਕ ਇੱਕ ਵੋਟ ਬਹੁਤ ਕੀਮਤੀ ਹੈ, ਤਾਂ ਤੁਸੀਂ ਆਉਣ ਵਾਲੀ 1 ਜੂਨ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਬਟਨ ਦਬਾ ਕੇ ਚੰਦੂਮਾਜਰਾ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੋ, ਤਾਂ ਕਿ ਤੁਹਾਡੇ ਜਿਹੜੇ ਆਪਣੇ ਆ ਪੰਜ
ਸਭ ਤੋਂ ਵੱਡੇ ਲੋਕਤੰਤਰ ਦੀ ਚੋਣ ਹੈ ਸੰਸਾਰ ਦੀ, ਔਰ ਇਸ ਦੇ ਵਿੱਚ ਆਪਾਂ ਪੰਜਾਬ ਖਿੱਤੇ ਵਾਲਿਆਂ ਨੇ ਆਪਣਾ ਹਮਾਇਤੀ ਔਰ ਆਪਣਾ ਪੰਜਾਬ ਦੇ ਵਿੱਚ ਜੋ ਭ੍ਰਿਸ਼ਟਾਚਾਰ ਦਾ ਸਕੇਲ ਹੈ, ਉਹ ਇਸ ਲੈਵਲ ਤੇ ਵੱਧ ਚੁੱਕਿਆ ਹੈ ਕਿ ਮੈਨੂੰ
ਬਾਲ ਸਾਹਿਬ ਵੀ ਖੜਾ ਲੈਣਾ, ਬਾਲ ਸਾਹਿਬ ਤੁਸੀਂ ਵੀ ਖੜੇ ਹੋ।
ਚਰਨਜੀਤ ਕੌਰ ਜੀ ਨੂੰ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜਿੰਦਾਬਾਦ। ਡੀਡੀਓ ਕਰਨ ਸਿੰਘ ਜੀ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ। ਚੋਣ ਨਿਸ਼ਾਨ ਤੱਕੜੀ। ਬੋਲੇ ਸੋ ਨਿਹਾਲ।
ਕਲੋਨੀ ਦੇ ਵਾਸੀਆਂ ਤੋਂ ਅਸੀਂ ਲੇਟ ਆਉਣ ਲਈ ਵੀ ਮਾਫੀ ਮੰਗਦੇ ਆ, ਪਿੱਛੇ ਪ੍ਰੋਗਰਾਮਾਂ 'ਚ ਲੇਟ ਹੋ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਇੰਤਜ਼ਾਰ ਕਰਿਆ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਸਮੋਸਿਆਂ ਦਾ ਲੰਗਰ ਚੱਲ ਰਿਹਾ ਜੀ, ਛਕ ਕੇ ਜਾਇਓ ਸਾਰੇ, ਠੰਡੇ ਪੀ ਕੇ ਜਾਇਓ।